ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਅੱਜ ਆਏ ਇਸ ਬਾਈ ਮੁਕੇਸ਼ ਕੋਲੇ। ਆਹ ਦੇਖ ਲਓ, ਬਾਰੀ ਆਪਣੀ ਬਣ ਗਈ ਆ। ਜਾਲੀ ਉੱਠ ਕੇ ਉੱਠ ਕੇ ਉੱਠ ਕੇ ਆਹ ਦੇਖ ਲਓ, ਬਣੀ ਪਈ ਆ ਸਾਰੀ ਓਕੇ ਰਿਪੋਰਟ। ਬਸ ਜਾਲੀ ਲਾਉਣੀ ਹੈਗੀ, ਕੱਲੀ ਜਾਲੀ ਦੀ ਕਮੀ ਆ। ਉਹ ਪਏ ਆ ਸਕਰੂ, ਉਧਰ ਲਾਈ ਕੋਈ ਕਸੀ ਪਈ ਆ ਫਿੱਟ। ਆ ਆ ਗਿਆ ਬਾਈ ਮੁਕੇਸ਼। ਦੋ ਦਿਨ ਲੇਟ ਕਰਤਾ ਇਹ ਬੰਦੇ ਨੇ, ਪਰ ਉਹ ਬਣਾ ਦੀ ਮੈਂ ਆਟੋਮੈਟਿਕ। ਆਹ ਯਾਰ ਬਾਈ, ਉੱਤੇ ਚੜਾ, ਉੱਤੇ ਚੜਾਉਣੀ
ਬਾਕੀ ਨਾਲ ਪਾਪਾ ਵੀ ਆਪਣਾ, ਉਹ ਵੀ ਦਿਖਾਉਂਦੇ ਆਓ ਅੰਦਰ।
ਪਾਪਾ ਦਾ ਆ ਗਿਆ ਆਇਆ ਬਾਈ ਮੇਜਰ ਨੂੰ ਵੀ ਮਿਲਾ ਇੱਥੇ ਆਵੇ ਆ ਗਿਆ ਬਾਈ ਮੇਜਰ ਵੀ।
ਪਾਪਾ ਹੋਰ ਬਾਈ
ਚੱਕ ਦਈਏ ਨਾ ਪੈਪ ਲੈ ਲਈਏ।
ਆ, ਬਾਕੀ ਪਾਪਾ ਵੀ ਨਾਲ ਆਇਆ। ਲਓ ਜੀ, ਨਾਲ ਇੱਧਰ ਪਾਪਾ ਆਇਆ ਆਪਣੇ। ਲਓ ਜੀ ਜਾਲੀ।
ਉਹਨੇ ਪਲਾਸ ਲੈ ਕੇ ਆਈ ਪਾਪਾ ਇੱਥੋਂ।
ਆਪਾਂ ਪਲਾਸ ਲੈ ਗਈ, ਪਲਾਸ ਪਲਾਸ। ਹਾਂ,
ਬਾਹਰ ਗਏ? ਨਹੀਂ ਗਏ।
ਬਾਹਰ ਜਾਂਦੀ ਨਹੀਂ।
ਲਓ ਬਈ, ਆ ਲਓ ਪਲਾਸ ਲੈ ਚੱਲੋ।
ਆ ਗਿਆ ਪਲਾਸ ਆਪਣਾ। ਜਦੋਂ ਜਾਲੀ ਲੱਗ ਗਈ ਆਪਾਂ ਉਦੋਂ ਅੱਧੀ ਤੁਹਾਨੂੰ ਦਿਖਾਉਂਦੇ ਆ। ਖੱਚ ਭਰਾ, ਜ਼ੋਰ ਜ਼ੋਰ ਚ ਹੈ ਹੀ ਨਹੀਂ ਯਾਰ, ਹੈ ਨਹੀਂ ਨਾ ਮੈਸਤਰੀ ਚ ਜ਼ੋਰ ਜ਼ੋਰ।
ਸਾਲਾ ਨੱਪ ਕੇ ਵੀ ਰੱਖੋ।
ਉਹ ਜਾ, ਜ਼ੋਰ ਹੀ ਹੈ ਨਹੀਂ ਤੇਰੇ ਚ। ਹੂੰ ਖਿੱਚ ਕੇ
ਲਓ ਵੀ ਮਿੱਤਰੋ, ਸੁਬਾਹ ਦੀ ਦੁਪਹਿਰ ਹੋ ਗਈ ਤੇ ਆ ਦੇਖ ਲਓ ਹੁਣ ਜਾ ਕੇ ਬਾਰੀ ਫਿੱਟ ਆਈ ਹੈ। ਪਹਿਲਾਂ ਤਾਂ ਇੱਥੇ ਬੋਰਡ ਮੰਗ ਮਾ ਲੈ ਕੇ ਆਂਦਾ, ਦੋ ਬੋਰਡ ਆਪਦੇ ਆਵੇ ਭਾਈ ਇੱਧਰ, ਪਤਾ ਨਹੀਂ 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 ਚੱਲਦੇ ਤੇ ਹੈਗੇ ਆ।
ਉਹ ਵੀ ਖਰਾਬ
ਫਿਰ ਬਰਮਾ ਤੋੜ ਲਿਆ, ਇਹ ਇੱਕ ਤਾਂ ਬਰਮਾ ਆ ਰਿਹਾ, ਇਹ ਤਾਂ ਠੀਕ ਆ ਚਲੋ।
ਚੱਕ।
ਜਿਹੜਾ ਟੁੱਟਿਆ ਹੋਇਆ ਦਿਖਾਈ। ਆ ਲਓ, ਕੰਧ 'ਚ ਹੀ ਰਹਿ ਗਿਆ ਸੀ, ਮਸਾਂ ਹੀ ਸੈੱਟ ਆਇਆ ਸਿਸਟਮ। ਤੇ ਆਹ ਲੱਗ ਗਈ ਹੁਣ ਉਹਨਾਂ, ਹੁਣ ਕਸੀ ਜਾਂਦਾ ਅੰਦਰਲੇ ਪਾਸਿਓਂ ਤੇ ਫਿਰ ਤੁਹਾਨੂੰ ਦਿਖਾਉਨੇ ਆ ਹਿਸਾਬ ਕਿਤਾਬ। ਠੀਕ ਹੈ ਜੀ।
ਪਿੱਛੋਂ ਲਿਬੜਿਆ ਮੋਨਾ।
ਹਾਂ, ਇੱਧਰ ਦੇਖ ਲਓ।
ਪਾਪਾ ਲਿਬੜਿਆ ਵੇ ਵਿੱਚ।
ਹੋਰ ਕੀ ਹੈ, ਐਂ ਲੱਗੀ ਆਂਢੀ ਬਾਂਢੀ ਕੱਚੇ ਮਿਸਤਰੀਆਂ ਤੋਂ ਜਿਵੇਂ ਵੀ ਲੱਗੀ।
ਬਸ ਮੈਂ ਨਾਲ ਕਸੀ ਨਾ ਤੂੰ ਖੋਲ ਤੇ ਸੱਟ ਮਾਰ ਕੇ।
ਲੈ ਵੀ ਅਰਲ ਤਾਂ ਪੂਰੀ ਟਾਈਟ ਲੱਗਦੀ ਆ, ਬਿਰਲਾ ਟਾਈਟ, ਅਰਲਾ ਟਾਈਟ। ਆਹ, ਇਹ ਤਾਂ ਮਤਲਬ ਔਖਾ ਇਹਦਾ।
ਇਹਨੇ ਚਾਰ ਬੰਦੇ ਸੱਦ ਕੇ ਖੋਲਣੇ ਪਿਆ ਕਰ।
ਹਾਂ ਨਹੀਂ, ਤੇਲ ਦੇ ਲਾਂਗੇ, ਤੇਲ ਦੇ ਲਾਂਗੇ ਮਿਸਤਰੀ, ਤੇਲ ਦੇ ਲਾਂਗੇ, ਲੋੜ ਹੀ ਨਹੀਂ। ਬਸ ਠੀਕ ਆ, ਲੱਗਦੀ ਵੀ ਆ ਥੋੜੀ ਜਿਹੀ, ਮਤਲਬ ਜਾਨ ਜਿਹੀ ਨਾਲ ਲਾਉਣੀ ਪਿਆ ਕਰਨੀ।
ਨਹੀਂ ਬਸ ਸਹੀ ਆ।
ਕਿੱਥੇ ਅੜਦੀ ਸੀਗੀ? ਦੋਨਾਂ 'ਚ ਹੀ ਪਾ ਦੇਣੇ।
ਹੂੰ, ਇੱਕ ਥੱਲੇ ਇੱਕ ਫੇਰ ਹੀ ਬਰਾਬਰ ਆਊ।
ਬਸ ਠੀਕ, ਚਲੋ ਵੀ ਖੋਲੋ,
ਇੱਕ ਮਿੰਟ, ਇੱਕ ਰਹਿ ਗਿਆ।
ਅੰਦਰ ਹੀ ਛੱਡਦਾ ਟਿੰਬਰੀ ਤੇ ਨਾਲ।
ਚੱਕ ਲਾ ਪਾਪਾ ਇੱਧਰ।
ਲੈ ਪਾ ਇੱਕ ਤਾਂ ਵਾਲੇ ਜਾਂ ਇੱਕ ਥੱਲੇ ਵਾਲੇ।
ਮੈਂ ਤਾਂ ਰੱਖੀ ਹਨਾ,
ਘੁਮਾ ਦਾਂਗੇ ਬਾਅਦ ਚ। ਬਾਰੀ ਬਾਹਰ ਕੱਢ ਲਓ ਨਾ। ਵਾਹ ਠੀਕ ਹੈ ਮਿਸਤਰੀ। ਆਹ ਸ਼ਟਰ ਕੁੰਡਾ ਤਾਂ ਨੂੰ ਘੁਮਾ ਦਈਏ। ਲੈ ਨਾ।
ਕਾਹਦੇ ਪਿੱਛੇ ਪਿਆ ਰਹਿੰਦੇ ਤੈਨੂੰ ਕਹਿੰਦਾ।
ਉਹ ਸੱਟ ਮਾਰਨ ਵਾਲੀ ਆ, ਨਾਟ ਜਮਾ ਬਾਹਰ ਆਏ।
ਚੱਲ ਠੀਕ ਆ, ਚੱਲ ਥੱਲੇ ਵਾਲਾ ਕੱਸ ਪਹਿਲਾਂ। ਉਹ ਥੱਲੇ ਵਾਲਾ ਕੱਸ ਪਹਿਲਾਂ।
ਕੌਣ ਇਹ ਭੈਂਦਾ ਰਹੇ ਤਾਂ ਬਾਹਰ ਚੱਲੇ।
ਆ ਲੈ ਆ ਲੈ ਆ ਲੈ, ਚੱਲ ਵਾਸ਼ਲ ਪਾ ਇੱਥੇ ਕੱਸ। ਪਾਪਾ ਤੂੰ ਤਾਂ ਵਾਲਾ ਕੱਸ ਦੇ, ਫੜਾ ਦੇ ਵਾਸ਼ਲ ਤੇ ਉਹ ਨਾਟ। ਮਿੰਟ ਮਾਰ ਜਾਣਾ ਸੀ। ਲਓ ਵੀ ਅਰਲ ਵੀ ਮਿੱਤਰੋ ਬੈਲਡੀ ਕਰਾ ਦੀ ਸੀਗੀ ਐ। ਥੱਲੇ ਵਾਲਾ ਕੁੰਡਾ ਜਿਹਾ ਵੀ ਇਹਦਾ ਤੇ ਜਾਲੀ ਲਵਾਤੀ ਅੰਦਰ। ਹਾਂ ਕੱਸਿਆ ਗਿਆ,
ਹੋਰ
ਬਾ ਠੀਕ ਆ। ਤਾਂ ਵਾਲਾ ਵੀ ਕੱਸ ਦੇ, ਓਕੇ ਹੋ ਗਿਆ ਜਮਾ ਕੰਮ। ਹੁਣ ਲੱਗ ਜਾ ਕਰੂ ਸੌਖੀ ਬਾਬਾ, ਖੋਲ ਕੇ ਲਾਈ। ਹਾਂ ਹਾਂ ਸਹੀ ਹੈ ਸਹੀ ਹੈ, ਧੱਕਾ ਲਾਉਣਾ ਪੈਣਾ ਮਾੜਾ ਜਿਹਾ। ਆ ਠੀਕ ਹੈ। ਇਹਨੇ ਵੈਰਲ ਕਿੰਨੀ ਕੁ ਅੰਦਰ ਹੈ?
ਮਤਲਬ ਹੈ ਹੀ ਨਹੀਂ।
ਵਾਹ ਠੀਕ ਆ, ਵਾਹ ਠੀਕ ਆ ਠੀਕ ਆ। ਆਪਾਂ ਇਹ ਤੇਲ ਦੇ ਦੇਣੇ ਇਹਨੂੰ ਆਪਾਂ ਮਾੜਾ ਜਿਹਾ।
ਤੇਲ ਦਾ ਕਿ ਨਹੀਂ ਰੌਲਾ?
ਰੌਲਾ ਤਾਂ ਬਾਤ ਨਹੀਂ ਲੱਗਦਾ।
ਇੰਨੀ ਕੁ ਦਾਬ ਕੇ ਲਾਈ ਜਾਵੇ ਤਾਂ ਵਧੀਆ ਗੱਲ ਹੀ ਆ।
ਦਾਬ ਕੇ ਆ, ਮੈਂ ਕਹਿੰਦਾ ਸੱਟ ਮਾਰਨ ਵਾਲੀ ਆ।
ਨਹੀਂ ਨਹੀਂ ਸਹੀ ਆ, ਵਾਹ ਠੀਕ ਆ।
ਵਧਾਈਆਂ ਵੀ ਤੁਹਾਨੂੰ ਬਾਈ ਸਾਰਿਆਂ ਨੂੰ, ਬਾਰੀ ਲੱਗ ਗਈ, ਹੁਣ ਖਾਲੀ ਛੱਤ ਰਹਿ ਗਈ।
ਹਾਂ ਤਪੱਸਿਆ ਨਾ ਵੀ ਵਰਮਾ ਕਿਸੇ ਦਾ, ਡਰਲ ਕਿਸੇ ਦੀ, ਬੋਰਡ ਕਿਸੇ ਦਾ,
ਹਾਂ।
ਤੇ ਵਰਮਾ ਟੁੱਟਿਆ ਵੀ ਕਿਵੇਂ ਐਟ ਚ, ਉਧਰ ਪਾਪੇ ਨੇ ਐਟ ਚ ਵਰਮਾ ਪਾਤਾ।
ਉਹ ਤਾਂ ਚੱਲ ਆਪਣਾ ਹੀ ਸੀਗਾ। ਹਾਂ ਸੱਚ ਕੁੱਕੜਾਂ ਨੂੰ ਦੱਸ ਦਗੇ ਹੁਣ। ਲਓ ਜੀ ਆ ਹਾ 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 ਹਾ
ਨਿਕਲੀਏ ਬਾਹਰ।
ਉਹ ਜੇ ਚਾ ਮਰਾ ਕੇ ਲਿਆਂਦੀ ਸੀ, ਉਹ ਉਹ ਐ ਤੇ ਪੈ ਜੂਗੀ।
ਹਾ। ਕਿਹੜੀ ਬਈ ਓਏ
ਉਹ ਬਣਾ ਕੇ ਲੈ ਕੇ ਆਉਣੀ ਆ, ਉੱਥੇ ਹੀ ਪਈ ਉਹ ਤਾਂ ਫੱਟੀ।
ਬਾਰੀ ਲਾਤੀ ਤੁਹਾਡੇ ਖੁੱਡੇ ਨੂੰ, ਹੁਣ ਛੱਤ ਵੀ ਪਾ ਦਿੰਨੇ ਇੱਕ ਅੱਧੇ ਦਿਨ ਚ, ਠੀਕ ਆ?
ਉਹ ਬਾ ਸਹੀ ਆਏ, ਓਕੇ ਤੇ ਜਾਵਾਂ, ਓਕੇ ਲੱਗ ਗਿਆ ਮੈਥੋਂ ਤਾਂ।
ਹੈ ਓਕੇ ਆ।
ਹਾਂ, ਇੱਥੇ ਚਾਹੀਦਾ ਕੰਮ।
ਪਾਪਾ ਅੰਦਰੋਂ ਬਾਹਰ ਆਈ ਬੋਰਡ ਦਾ, ਉਹ ਬੋਰਡ ਦੀ।
ਹੁਣ ਇੱਕ ਤਾਂ ਰੋੜਾ ਲਾ ਦਾਂਗੇ ਆਪਾਂ ਬਾਅਦ ਚ, ਉਹਦਾ ਨਾਂ ਵੀ ਲੱਗੇ ਤਾਂ ਵੀ ਕੋਈ ਚੱਕਰ ਨਹੀਂ। ਬਾਰੀ ਆਪਣੀ ਪੂਰੀ ਪੂਰੀ ਓਕੇ ਰਿਪੋਰਟਾਂ ਮਿੱਤਰੋ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਠੀਕ ਆ ਜੀ,
ਵਧਾਈਆਂ Prabh Dhaliwal ਗਰੁੱਪ ਵਾਲਿਆਂ ਨੂੰ।
ਹਾਂ ਸਾਰਿਆਂ ਨੂੰ। ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਕਿ ਜਿਵੇਂ ਕਿ ਤੁਹਾਨੂੰ ਮੈਂ ਕੱਲ ਕਿਹਾ ਸੀ ਕੱਲ ਵਾਲੇ ਵਲੌਗ ਚ ਵਲੌਗ 'ਚ ਵੀ ਬਾਰੀ ਆਪਾਂ ਅਗਲੇ ਵਲੌਗ 'ਚ ਤੁਹਾਨੂੰ ਲੱਗੀ ਵੀ ਮਿਲੂਗੀ ਦੇਖਣ ਨੂੰ, ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਫਿਰ ਓਕੇ ਰਿਪੋਰਟਾਂ। ਠੀਕ ਹੈ ਜੀ, ਹੁਣ ਪਾਵਾਂਗੇ ਆਪਾਂ ਇੱਕ ਅੱਧੇ ਦਿਨ ਚ ਛੱਤ।
ਚੱਲ ਯਾਰ ਚੱਲੀਏ।
ਵਧੀਆ ਬਣ ਗਈ ਉਹਨੇ ਬਾਈ,
ਓਕੇ ਬਈ ਓਕੇ, ਵਧਾਈਆਂ ਤੈਨੂੰ।
ਸਵਾ ਵਧਾਈਆਂ ਯਾਰ।